ਇਹ ਮੈਂਬਰਸ਼ਿਪ ਕਿਸੇ ਵਿਅਕਤੀ ਵਿਸ਼ੇਸ਼ ਤੋਂ ਨਹੀਂ ਲਈ ਜਾਣੀ। ਅਸੀਂ ਗੁਰੂ ਦੇ ਸਿੱਖ ਹਾਂ ਅਤੇ ਅਸੀਂ ਅਕਾਲੀ ਹਾਂ। ਅਸੀਂ ਅਕਾਲੀ ਹਾਂ, ਅਸੀਂ ਗੁਰੂ ਦੇ ਸਿੱਖ ਹਾਂ ਅਤੇ ਮੈਂਬਰਸ਼ਿਪ ਕੋਈ ਕਾਗਜ਼ਾਂ ਵਾਲੀ ਨਹੀਂ ਹੁੰਦੀ। ਅਸੀਂ ਸਾਡੇ ਗੁਰੂ ਵੱਲੋਂ ਜਿਹੜੇ ਵਰਸਾਏ ਹੋਏ ਆ, ਉਹਨਾਂ ਵੱਲੋਂ ਅਸੀਂ ਅਕਾਲੀ ਹਾਂ।
ਪੰਥ ਦੀ ਖਿਲਰੀ ਸ਼ਕਤੀ ਨੂੰ ਆਪਾਂ ਇਕੱਠਿਆਂ ਕਰੀਏ, ਆਓ ਸਿਰ ਜੋੜੀਏ, ਕਿਉਂਕਿ ਅਕਾਲ ਤਖਤ ਸਾਹਿਬ ਸਾਰਿਆਂ ਨੂੰ ਆਵਾਜ਼ ਦਿੱਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਸਾਡੀ ਪੁਰਖਿਆਂ ਦੀ ਉਹ ਜਮਾਤ ਹੈ ਜਿਹੜੀ ਪੰਥਕ ਧਿਰ ਹੈ, ਉਹਨੂੰ ਮਜ਼ਬੂਤ ਕਰਨ ਵਾਸਤੇ ਉਹਦੀ ਮੈਂਬਰਸ਼ਿਪ ਆਰੰਭ ਕਰੀਏ। ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਉਹ ਆਪਣੇ ਗਲਤੀਆਂ ਤੇ ਗੁਨਾਹਾਂ ਕਾਰਨ ਪੰਥ ਦੀ ਅਗਵਾਈ ਕਰਨ ਦਾ ਨੈਤਿਕ ਜਿਹੜੀ ਅਧਿਕਾਰ ਗਵਾ ਚੁੱਕੀ ਹੈ।
ਅਸੀਂ ਉਹਨਾਂ ਲੋਕਾਂ ਤੋਂ ਸਰਟੀਫਿਕੇਟ ਨਹੀਂ ਲੈਣਾ ਜਿਹੜੇ ਆਪ ਅਕਾਲ ਤਖਤ ਤੋਂ ਭਗੌੜੇ ਹੋ ਚੁੱਕੇ ਨੇ, ਜਿਨ੍ਹਾਂ ਨੇ ਆਪ ਅਕਾਲ ਤਖਤ ਦੇ ਹਰ ਹੁਕਮ ਨੂੰ ਮੰਨਣੋਂ ਨਾ ਮਨਜ਼ੂਰ ਕੀਤਾ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਹੁਕਮ ਕੀਤਾ ਸੀ ਕਿ 5 ਮੈਂਬਰੀ ਕਮੇਟੀ ਭਰਤੀ ਸ਼ੁਰੂ ਕਰੇ, ਉਹਦੇ ਤਹਿਤ ਅਸੀਂ ਕੰਮ ਕਰੇ ਉਸੇ। ਪਰ ਜਿਹੜੇ Sri Akaal Takht ਸਾਹਿਬ ਦੇ ਆਦੇਸ਼ ਕੀ ਸੀ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਉਹਦਾ ਇੱਕ ਇੱਕ ਲਫ਼ਜ਼ ਪੜ੍ਹੋ ਹੁਕਮਨਾਮਾ ਸਾਹਿਬ ਦਾ, ਤੁਹਾਡੇ ਕੋਲ ਵੀ ਹੋਣਗੇ ਜੀ, ਤੁਸੀਂ ਪੜ੍ਹੋ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਉਹ ਕੌਮ ਦੀ ਅਗਵਾਈ ਕਰਨ ਦੀ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਅਤੇ ਫਿਰ ਜਿਹੜੀ ਲੀਡਰਸ਼ਿਪ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਹੁਕਮਨਾਮੇ ਅਨੁਸਾਰ, ਉਸੇ ਲੀਡਰਸ਼ਿਪ ਨੇ ਦੁਬਾਰਾ ਅਗਵਾਈ ਕਰਨੀ ਹੈ, ਫਿਰ ਹੁਕਮਨਾਮੇ ਦੀ ਉਲੰਘਣਾ ਹੋਰ ਕਿਵੇਂ ਹੁੰਦੀ ਹੁੰਦੀ ਹੈ?
ਅਕਾਲੀ ਦਲ ਦੀ ਜਿਹੜੀ ਪੁਨਰ ਸੁਰਜੀਤੀ ਦੀ ਭਰਤੀ ਵਾਸਤੇ Sri Akaal Takht ਦੇ ਹੁਕਮਨਾਮੇ ਮੁਤਾਬਕ ਇਹ 18 ਮਾਰਚ ਤੋਂ ਜਿਹੜੀ ਮੁਹਿੰਮ ਸ਼ੁਰੂ ਹੈ, ਉਹਦੇ ਸੰਬੰਧ ਵਿੱਚ ਉਸੇ ਸਿਲਸਿਲੇ ਵਿੱਚ ਅੱਜ ਫਰੀਦਕੋਟ ਜ਼ਿਲ੍ਹੇ ਦੀ ਇੱਕ ਮੀਟਿੰਗ ਜਿਹੜੀ ਵਰਕਰ ਮੀਟਿੰਗ ਹੈ ਉਹ ਕਰਨ ਵਾਸਤੇ ਪਹੁੰਚੇ ਸੀ। ਸਾਡੀ ਇੱਛਾ ਸੀ ਕਿ ਉੱਥੇ ਪਹੁੰਚਣ ਤੋਂ ਪਹਿਲਾਂ ਇਹ ਬੁਰਜ ਜਵਾਹਰ ਸਿੰਘ ਵਾਲਾ, ਜਿਸ ਸਥਾਨ 'ਤੇ ਗੁਰੂ ਮਹਾਰਾਜ ਦੀ ਬੇਅਦਬੀ ਹੋਈ ਔਰ ਉਸ ਬੇਅਦਬੀ ਦੇ ਰੋਸ ਵਜੋਂ ਜਿਹੜੇ ਕਰ ਰਹੇ ਮੁਜ਼ਾਹਰੇ ਦੇ ਵਿੱਚ ਸਮੇਂ ਦੀ ਹਕੂਮਤ ਦੇ ਹੁਕਮਰਾਨਾਂ ਵੱਲੋਂ ਜ਼ੁਲਮ ਢਾਏ ਗਏ ਔਰ ਇਸ ਨਗਰ ਦੇ ਕ੍ਰਿਸ਼ਨ ਭਗਵਾਨ ਸਿੰਘ ਜੀ, ਉਹਨਾਂ ਦੀ ਸ਼ਹੀਦੀ ਹੋਈ। ਅੱਜ ਉਹਨਾਂ ਦੇ ਬੇਟੇ ਸਾਡੇ ਸੁਖਰਾਜ ਸਿੰਘ ਜੀ, ਸਾਡੀ ਇੱਛਾ ਸੀ, ਮੈਂ ਅਤੇ ਸਾਰੇ ਇਕਬਾਲ ਸਿੰਘ ਝੁੰਦਾ ਜੀ ਅਤੇ ਹੋਰ ਸਾਰੇ ਸਾਥੀ ਮਿਲਣ ਵਾਸਤੇ ਆਏ ਹਾਂ ਕਿ ਪੰਥ ਦੀ ਖਿਲਰੀ ਸ਼ਕਤੀ ਨੂੰ ਆਪਾਂ ਇਕੱਠਿਆਂ ਕਰੀਏ, ਆਓ ਸਿਰ ਜੋੜੀਏ, ਕਿਉਂਕਿ ਅਕਾਲ ਤਖਤ ਸਾਹਿਬ ਸਾਰਿਆਂ ਨੂੰ ਆਵਾਜ਼ ਦਿੱਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਸਾਡੀ ਪੁਰਖਿਆਂ ਦੀ ਉਹ ਜਮਾਤ ਹੈ ਜਿਹੜੀ ਪੰਥਕ ਧਿਰ ਹੈ, ਉਹਨੂੰ ਮਜ਼ਬੂਤ ਕਰਨ ਵਾਸਤੇ ਉਹਦੀ ਮੈਂਬਰਸ਼ਿਪ ਆਰੰਭ ਕਰੀਏ।
ਉਹਦੇ ਲਈ ਤੁਸੀਂ ਮੈਂਬਰ ਅੱਗੇ ਹੋ ਕੇ ਮੈਂਬਰਸ਼ਿਪ ਕਰੋ ਔਰ ਉਹ ਸ਼ਕਤੀ ਦੇ ਵਿੱਚ ਸ਼ਾਮਲ ਹੋਵੋ ਤਾਂ ਕਿ ਜਿਹੜੇ ਸਾਡੇ ਪੰਥ ਅਤੇ ਪੰਜਾਬ ਦੇ ਵੱਡੇ ਮਸਲੇ ਨੇ ਉਹਨਾਂ ਦਾ ਹੱਲ ਕਰਾ ਸਕੀਏ।
ਤਾਂ ਸਰ, ਅੱਜ ਹੀ ਕਿਉਂ ਪੀੜਤ ਪਰਿਵਾਰਾਂ ਦੇ ਕੋਲ ਪਹੁੰਚਿਆ ਗਿਆ? ਕਿਉਂਕਿ ਅਕਾਲੀ ਦਲ ਦੇ ਵਿੱਚ ਉਸ ਸਮੇਂ ਤੁਹਾਡੀ ਸਰਕਾਰ ਵੀ ਦੇ ਵਿੱਚ ਤੁਸੀਂ ਸੀਗੇ ਉਸ ਸਮੇਂ ਵੀ, ਉਦੋਂ ਤੋਂ ਲੈ ਕੇ ਹੁਣ ਤੱਕ ਪਰਿਵਾਰ ਕਿਉਂ ਨਹੀਂ ਯਾਦ ਆਇਆ?
ਇਸੇ ਕਰਕੇ ਤਾਂ ਸਾਰਾ ਕੁਛ ਬੀਤ ਗਿਆ। ਜਿਹੜੀ ਗੱਲ ਮੈਂ ਪਹਿਲਾਂ ਕੀਤੀ ਹੈ, ਅਕਾਲ ਤਖਤ ਸਾਹਿਬ ਦਾ ਹੁਕਮ ਹੀ ਇਸੇ ਕਰਕੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਉਹ ਆਪਣੇ ਗਲਤੀਆਂ ਅਤੇ ਗੁਨਾਹਾਂ ਕਾਰਨ ਪੰਥ ਦੀ ਅਗਵਾਈ ਕਰਨ ਦਾ ਨੈਤਿਕ ਜਿਹੜੀ ਅਧਿਕਾਰ ਗਵਾ ਚੁੱਕੀ ਹੈ। ਕਿਉਂ ਗਵਾ ਚੁੱਕੀ ਹੈ? ਕਿਉਂਕਿ ਸਮੇਂ ਸਿਰ ਜਿਹੜੇ ਮਸਲੇ ਸੀ, ਪੰਥ ਦੇ ਮਸਲੇ ਸੀ, ਖਾਸ ਤੌਰ 'ਤੇ ਇਹ ਬੇਅਦਬੀ ਦੀ ਜਿਹੜੀ ਘਟਨਾ ਸੀ, ਇਹਦੇ ਨਾਲ ਸੰਬੰਧਿਤ ਜਿੰਨੇ ਮਸਲੇ ਸੀ, ਉਹਨਾਂ ਦਾ ਹੱਲ ਸਮੇਂ ਸਿਰ ਨਜਿੱਠ ਨਾ ਸਕੇ, ਸਹੀ ਢੰਗ ਦੇ ਨਾਲ ਉਹਨਾਂ ਨੂੰ ਨਜਿੱਠਿਆ ਨਹੀਂ ਗਿਆ ਔਰ ਅੱਜ ਵੀ ਰੋਸ ਜਿਹੜਾ ਸਿੱਖ ਜਗਤ ਦੇ ਵਿੱਚ ਉਹਨਾਂ ਦੇ ਪ੍ਰਤੀ ਹੈ। ਇਸ ਕਰਕੇ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਕਿ ਨਹੀਂ, ਇਹ ਰਿਜੈਕਟ ਹੋ ਚੁੱਕੇ ਨੇ, ਇਹ ਨੈਤਿਕ ਅਧਿਕਾਰ ਗਵਾ ਚੁੱਕੇ ਨੇ, ਕੋਈ ਹੱਕ ਨਹੀਂ ਬਣਦਾ ਪੰਥ ਦੀ ਅਗਵਾਈ ਕਰਨ ਦਾ। ਜਦੋਂ ਗੁਰੂ ਘਰਾਂ ਦੀ ਹੋਈ ਬੇਅਦਬੀ ਜਾਂ ਗੁਰੂ ਸਾਹਿਬ ਦੀ ਬੇਅਦਬੀ ਜਾਂ ਉਸ ਬੇਅਦਬੀ ਦੇ ਰੋਸ ਵਜੋਂ ਰੋਸ ਪ੍ਰਗਟਾਵਾ ਕਰਦੇ ਹੋਏ ਸਿੰਘ ਜਿਹੜੇ ਸ਼ਾਂਤਮਈ ਬੈਠੇ ਨੇ ਉਹਨਾਂ 'ਤੇ ਜ਼ੁਲਮ ਢਾਇਆ ਗਿਆ ਅਤੇ ਸ਼ਹੀਦ ਕੀਤੇ ਗਏ, ਅਤੇ ਉਹਨਾਂ ਨੇ ਇਹ ਗਲਤੀ ਅਤੇ ਗੁਨਾਹ ਜਿਹੜੇ ਤੁਸੀਂ ਕੀਤੇ ਨੇ, ਇਸ ਕਰਕੇ ਤੁਸੀਂ ਅਗਵਾਈ ਕਰਨ ਦੇ ਹੱਕਦਾਰ ਨਹੀਂ। ਇਸ ਲਈ ਨਵੇਂ ਸਿਰੇ ਤੋਂ ਜਿਹੜੀ 1920 'ਚ ਜਿਸ ਤਰਜ਼ 'ਤੇ, ਜਿਸ ਸਿਧਾਂਤ ਅਤੇ ਪਰੰਪਰਾਵਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਸਿਰਜਿਆ ਗਿਆ ਸੀ, ਉਹਦੀ ਪੁਨਰ ਸੁਰਜੀਤੀ ਵਾਸਤੇ ਹੁਣ ਇਹ ਆਹ ਕਮੇਟੀ ਜਿਹੜੀ ਹੈ ਉਹ ਸੇਵਾ ਆਰੰਭ ਕਰੇਗੀ ਮੈਂਬਰਸ਼ਿਪ। ਉਹਦੇ ਲਈ ਅਸੀਂ ਇੱਥੇ ਪਹੁੰਚੇ ਹਾਂ। ਇਸੇ ਲਈ ਅੱਜ ਇਹਨਾਂ ਦੇ ਕੋਲ ਪਹੁੰਚੇ ਹਾਂ ਕਿ ਆਓ, ਆਵਾਜ਼ ਦਿੱਤੀ ਹੈ ਕਿ ਉਹ ਜਿਹੜੇ ਸੱਜਣ, ਉਹ ਜਿਹੜੀਆਂ ਪੰਥਕ ਰੂਹਾਂ ਨੇ, ਉਹ ਜਿਹੜੇ ਪੰਥ ਦਰਦੀ ਲੋਕ ਨੇ, ਆਓ ਸਿਰ ਜੋੜੀਏ, ਇਕੱਠੇ ਹੋਈਏ, ਪੰਥ ਦੀ ਸ਼ਕਤੀ ਬਣੀਏ ਤਾਂ ਕਿ ਜਿਹੜੇ ਸਾਡੀਆਂ ਮਸਲੇ ਨੇ ਉਹਨਾਂ ਨੂੰ ਹੱਲ ਕਰਨ ਦੇ ਯੋਗ ਬਣ ਸਕੀਏ।
ਇਹ ਇਲਜ਼ਾਮ ਲਗਾਏ ਜਾਂਦੇ ਨੇ ਕਿ Sri Akaal Takht ਸਾਹਿਬ ਵੱਲੋਂ ਤਾਂ 7 ਮੈਂਬਰੀ ਕਮੇਟੀ ਬਣਾਈ ਗਈ ਸੀ, 5 ਮੈਂਬਰੀ ਕਿੱਥੋਂ ਆ ਗਈ?
ਉਹਨਾਂ 7 ਮੈਂਬਰਾਂ 'ਚੋਂ 5 ਮੈਂਬਰ ਕੰਮ ਕਰ ਰਹੇ ਨੇ। ਜੇ 2 ਮੈਂਬਰ Sri Akaal Takht ਸਾਹਿਬ ਦੇ ਆਦੇਸ਼ ਤੋਂ ਮੁਨਕਰ ਹੋ ਗਏ ਔਰ Sri Akaal Takht ਸਾਹਿਬ ਨੇ ਦੁਬਾਰਾ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਸਾਨੂੰ 5 ਮੈਂਬਰਾਂ ਨੂੰ ਆਦੇਸ਼ ਕੀਤੇ ਕਿ 5 ਮੈਂਬਰ ਆਪਦਾ ਭਰਤੀ ਪ੍ਰਕਿਰਿਆ ਸ਼ੁਰੂ ਕਰਨ, ਅਸੀਂ ਉਸ ਆਦੇਸ਼ ਦੀ ਪਾਲਣਾ ਕਰਨੇ ਹਾਂ। ਅਸੀਂ ਉਹਨਾਂ ਲੋਕਾਂ ਤੋਂ ਸਰਟੀਫਿਕੇਟ ਨਹੀਂ ਲੈਣਾ ਜਿਹੜੇ ਆਪ ਅਕਾਲ ਤਖਤ ਤੋਂ ਭਗੌੜੇ ਹੋ ਚੁੱਕੇ ਨੇ, ਜਿਨ੍ਹਾਂ ਨੇ ਆਪ ਅਕਾਲ ਤਖਤ ਦੇ ਹਰ ਹੁਕਮ ਨੂੰ ਮੰਨਣੋਂ ਨਾ ਮਨਜ਼ੂਰ ਕੀਤਾ। ਜਿਹੜੀ ਚੀਜ਼ ਉਹਨਾਂ ਨੂੰ ਸਿਆਸੀ ਤੌਰ 'ਤੇ ਫਿੱਟ ਬਹਿੰਦੀ ਸੀ ਉਹ ਮੰਨ ਲੈਣੀ, ਜਿਹੜੀ ਸਿਆਸੀ ਤੌਰ 'ਤੇ ਫਿੱਟ ਨਹੀਂ ਬਹਿੰਦੀ, ਜਿਹੜੀ ਕੌਮ ਦੀ ਰਹਿਨੁਮਾਈ ਕਰਨ ਲਈ, ਕੌਮ ਨੂੰ ਜਾਗਰੂਕ ਕਰਨ ਲਈ, ਕੌਮ ਨੂੰ ਨਵੀਂ ਲੀਡਰਸ਼ਿਪ ਦੇਣ ਲਈ ਗੱਲ ਸੀ, ਉਹਦੇ 'ਤੇ ਆਉਣਾ ਨਹੀਂ। ਸੋ ਉਹਨਾਂ ਦੀ ਗੱਲ ਦਾ ਕੀ ਹੈ, ਅਸੀਂ Sri Akaal Takht ਸਾਹਿਬ ਦੇ ਦਿਸ਼ਾ ਨਿਰਦੇਸ਼ 'ਤੇ ਕੰਮ ਕਰ ਰਹੇ ਹਾਂ ਔਰ Sri Akaal Takht ਸਾਹਿਬ ਦੇ ਜਥੇਦਾਰ ਸਾਹਿਬ ਨੇ ਹੁਕਮ ਕੀਤਾ ਸੀ ਕਿ 5 ਮੈਂਬਰੀ ਕਮੇਟੀ ਭਰਤੀ ਸ਼ੁਰੂ ਕਰੇ, ਉਹਦੇ ਤਹਿਤ ਅਸੀਂ ਕੰਮ ਕਰ ਰਹੇ, ਉਸੇ ਦੇ ਤਹਿਤ ਹੀ ਸੰਗਤ ਸਹਿਯੋਗ ਦੇ ਰਹੀ ਹੈ। ਸਾਡੀ ਕੋਈ ਹੋਂਦ ਨਹੀਂ ਹੈ, ਇਹ ਸਾਰਾ ਸਹਿਯੋਗ Sri Akaal Takht ਸਾਹਿਬ ਨੂੰ।
Sri Akaal Takht ਸਾਹਿਬ ਤੇ ਜਿਹੜੇ ਹੈਗੇ, ਜਦੋਂ ਸੁਖਬੀਰ ਸਿੰਘ ਬਾਦਲ ਹੋਣੀ ਹੁਣ ਦੁਬਾਰਾ ਪ੍ਰਧਾਨ ਬਣੇ ਨੇ, ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨੇ, ਉਥੋਂ ਉਹਨਾਂ ਨੂੰ ਸਰੋਪਾ ਦਿੱਤਾ ਗਿਆ, ਫਿਰ ਭਗੌੜੇ ਕਿੱਦਾਂ ਹੋ ਸਕਦੇ?
ਦੇਖੋ, ਗੱਲ ਇਹ ਹੈ ਜੀ, ਜਦੋਂ ਕੋਈ ਜਿਹੜਾ ਤਨਖਾਹੀਆ, ਜਿੰਨੇ ਕੁ ਮੈਨੂੰ ਮਰਿਆਦਾ ਦੀ ਸਮਝ ਹੈ, ਕੋਈ ਸਿੱਖ ਜਦੋਂ ਤਨਖਾਹ ਲਵਾ ਕੇ ਆਪਦਾ ਕਾਰਜ ਪੂਰਾ ਕਰ ਲੈਂਦਾ, ਉੱਥੋਂ ਉਹ Sri Akaal Takht ਸਾਹਿਬ 'ਤੇ ਗਏ, ਉਹ ਗਏ, ਉਹ ਵੱਖਰੀ ਗੱਲ ਹੈ।
ਦੁਬਾਰਾ ਪ੍ਰਧਾਨ ਬਣਨ ਤੋਂ ਬਾਅਦ ਜਦੋਂ ਗਏ ਜੀ।
ਪਰ ਜਿਹੜੇ Sri Akaal Takht ਸਾਹਿਬ ਦੇ ਆਦੇਸ਼ ਕੀ ਸੀ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਉਹਦਾ ਇੱਕ ਇੱਕ ਲਫ਼ਜ਼ ਪੜ੍ਹੋ ਹੁਕਮਨਾਮਾ ਸਾਹਿਬ ਦਾ, ਤੁਹਾਡੇ ਕੋਲ ਵੀ ਹੋਣਗੇ, ਤੁਸੀਂ ਪੜ੍ਹੋ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਉਹ ਕੌਮ ਦੀ ਅਗਵਾਈ ਕਰਨ ਦੀ ਨੈਤਿਕ ਅਧਿਕਾਰ ਗਵਾ ਚੁੱਕੀ ਹੈ।
ਜੀ।
ਅਤੇ ਫਿਰ ਜਿਹੜੀ ਲੀਡਰਸ਼ਿਪ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਹੁਕਮਨਾਮੇ ਅਨੁਸਾਰ, ਉਸੇ ਲੀਡਰਸ਼ਿਪ ਨੇ ਦੁਬਾਰਾ ਅਗਵਾਈ ਕਰਨੀ ਹੈ, ਫਿਰ ਹੁਕਮਨਾਮੇ ਦੀ ਉਲੰਘਣਾ ਹੋਰ ਕਿਵੇਂ ਹੁੰਦੀ ਹੁੰਦੀ ਹੈ?
ਜੀ, ਪ੍ਰੇਮ ਸਿੰਘ ਚੰਦੂਮਾਜਰਾ ਹੋਰਾਂ 'ਤੇ ਵੀ ਕਈ ਤਰ੍ਹਾਂ ਦੇ ਸਵਾਲ ਉੱਠੇ ਸੀ। ਜਥੇਦਾਰ ਸਾਹਿਬ ਨੇ ਉਦੋਂ ਪੜ੍ਹ ਕੇ ਜਿਹੜੇ ਹੈਗੇ ਉਹਨਾਂ ਦੇ ਬਿਆਨ ਸੁਣਾਏ ਗਏ ਸੀ ਉਹਨਾਂ ਦੇ ਵੱਲੋਂ। ਤੇ ਇਸ ਵਾਰ ਜਿਹੜੀ ਹੁਣ ਨਵੀਂ ਜਿਹੜੇ ਨਵੇਂ ਸਿਰੋਂ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਹੋਵੇਗਾ, ਤਾਂ ਕੀ ਉਹਨਾਂ ਨੂੰ ਜਾਂ ਜਿਸ ਤਰ੍ਹਾਂ ਨਾਲ ਸੁਰਜੀਤ ਸਿੰਘ ਰੱਖੜਾ, ਪਰਮਿੰਦਰ ਸਿੰਘ ਢੀਂਡਸਾ, ਇਹ ਉਸ ਸਰਕਾਰ ਦੇ ਹਿੱਸੇਦਾਰੀ ਸੀਗੇ, ਉਸ ਸਮੇਂ ਸਰਕਾਰ ਦੇ ਵਿੱਚ ਸੀਗੇ, ਤੇ ਕੀ ਇਹਨਾਂ ਨੂੰ ਜਦੋਂ ਜਿਹੜਾ ਹੈਗਾ ਬੇਅਦਬੀ ਕਾਂਡ ਵਗੈਰਾ ਵਾਪਰਿਆ, ਤਾਂ ਕੀ ਇਹਨਾਂ ਨੂੰ ਨੁਮਾਇੰਦਗੀਆਂ ਦਿੱਤੀਆਂ ਜਾਣਗੀਆਂ ਪਾਰਟੀ ਦੇ ਵਿੱਚ?
ਦੇਖੋ, ਹਾਲੇ ਜਿਹੜਾ ਭਰਤੀ ਕਮੇਟੀ ਹੈ ਜਿਹੜੀ, ਨਾ ਅਸੀਂ ਕੋਈ ਪ੍ਰਧਾਨ ਆ, ਨਾ ਕਿਸੇ ਸੰਸਥਾ ਨੂੰ ਅਸੀਂ ਲੀਡ ਕਰ ਰਹੇ ਹਾਂ। ਅਸੀਂ Sri Akaal Takht ਸਾਹਿਬ ਦੇ ਆਦੇਸ਼ ਦੀ ਪਾਲਣਾ ਕਰਕੇ ਭਰਤੀ ਮੁਕੰਮਲ ਕਰਨੀ ਹੈ। ਸਭ ਤੋਂ ਪਹਿਲਾਂ ਜਿਹੜਾ ਸਾਡਾ ਕਾਰਜ, ਭਰਤੀ ਮੁਕੰਮਲ ਕਰਕੇ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ 'ਤੇ ਸ਼੍ਰੋਮਣੀ ਅਕਾਲੀ ਦਲ ਨੂੰ, ਕੌਮ ਨੂੰ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਦੇਣੀ ਹੈ। ਪੰਥ ਪ੍ਰਵਾਨਿਤ ਲੀਡਰਸ਼ਿਪ ਉਹ ਹੋਊਗੀ ਜਿਹਨੂੰ ਕੌਮ ਪ੍ਰਵਾਨ ਕਰੂਗੀ ਔਰ ਲੋਕ ਮਾਣ ਕਰਨਗੇ। ਉਹਦੇ ਵਿੱਚ ਕੁਰਬਾਨੀ, ਤਿਆਗ ਔਰ ਸੇਵਾ ਦਾ ਜਜ਼ਬਾ ਤੁਹਾਨੂੰ ਨਜ਼ਰ ਆਊਗਾ ਔਰ ਕੌਮ ਮਹਿਸੂਸ ਕਰੂਗੀ ਕਿ ਜਿਹੜੀ ਭਰਤੀ ਨਵੀਂ ਕਰਕੇ ਲੀਡਰਸ਼ਿਪ ਦਿੱਤੀ ਗਈ ਹੈ ਕੌਮ ਨੂੰ, ਇਹ ਵਾਕਈ Sri Akaal Takht ਸਾਹਿਬ ਦੇ ਦਿਸ਼ਾ ਨਿਰਦੇਸ਼ 'ਤੇ ਹੈ। ਸੋ ਇਹ ਗੱਲਾਂ ਤਾਂ ਹਾਲੇ ਚਰਚਾ ਦਾ ਵਿਸ਼ਾ ਹੀ ਨਹੀਂ ਹਨ, ਇਹ ਤਾਂ ਨਾ ਇਹ ਕੋਈ ਮੁੱਦਾ, ਨਾ ਇਹ ਮਸਲਾ ਹਾਲੇ ਕੋਈ।
ਜੀ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹੂੰਗਾ ਜੀ, ਸਮੁੱਚੀ ਸਿੱਖ ਕੌਮ ਨੂੰ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸਮੁੱਚਾ ਅਕਾਲੀ ਦਲ ਆ ਜਿਹੜਾ ਇਕੱਠਾ ਹੋਣਾ ਚਾਹੀਦਾ। ਪੰਜਾਬ ਦੀ ਜਿਹੜੀ ਹੋਂਦ ਆ ਜਿਹੜੀ ਉਹ ਅਕਾਲੀ ਦਲ 'ਤੇ ਆ। ਤਾਂ ਮੈਂ ਦੇਸ਼ 'ਚ ਵਿਦੇਸ਼ 'ਚ ਵਸਦੇ ਸਿੱਖਾਂ ਨੂੰ ਇੱਕੋ ਇੱਕ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਆਪਾਂ ਅਕਾਲੀ ਦਲ ਦੇ ਮੈਂਬਰ ਬਣੀਏ। ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਬਹਾਲ ਰੱਖਣ ਦੇ ਲਈ ਜਿਹੜੇ ਆ ਕਦਮ ਚੱਕੇ ਜਾ ਰਹੇ ਆ, ਜਿਹੜੇ ਹੁਕਮਨਾਮੇ ਆ, ਉਹਨਾਂ ਦੇ ਉੱਤੇ ਪਹਿਰੇ ਦੇਈਏ।
ਸੁਖਰਾਜ ਸਿੰਘ ਉਹਨਾਂ ਨੇ ਮੈਂਬਰਸ਼ਿਪ ਲੈ ਲਈ?
ਨਹੀਂ, ਹਜੇ ਤਾਂ ਅੱਜ ਤਾਂ ਇੱਕ ਮੀਟਿੰਗ ਆ, ਅੱਜ ਤਾਂ ਮਤਲਬ ਗੱਲਬਾਤ ਜਿਹੜੀ ਆ ਸ਼ੁਰੂ ਹੋ ਰਹੀ ਆ।
ਚੱਲਿਆ।
ਅਸੀਂ ਇਹ ਮੈਂਬਰਸ਼ਿਪ ਕਿਸੇ ਵਿਅਕਤੀ ਵਿਸ਼ੇਸ਼ ਤੋਂ ਨਹੀਂ ਲਈ ਜਾਣੀ। ਅਸੀਂ ਗੁਰੂ ਦੇ ਸਿੱਖ ਹਾਂ ਅਤੇ ਅਸੀਂ ਅਕਾਲੀ ਹਾਂ। ਅਸੀਂ ਅਕਾਲੀ ਹਾਂ, ਅਸੀਂ ਗੁਰੂ ਦੇ ਸਿੱਖ ਹਾਂ ਅਤੇ ਮੈਂਬਰਸ਼ਿਪ ਕੋਈ ਕਾਗਜ਼ਾਂ ਵਾਲੀ ਨਹੀਂ ਹੁੰਦੀ। ਅਸੀਂ ਸਾਡੇ ਗੁਰੂ ਵੱਲੋਂ ਜਿਹੜੇ ਵਰਸਾਏ ਹੋਏ ਆ, ਉਹਨਾਂ ਵੱਲੋਂ ਅਸੀਂ ਅਕਾਲੀ ਹਾਂ ਅਤੇ ਹਾਂ, ਜਿਹੜੀ ਪ੍ਰਕਿਰਿਆ ਉਹਦੇ ਵਿੱਚ ਜਿੰਨਾ ਕੁ ਸਹਿਯੋਗ ਹੋਊਗਾ ਜ਼ਰੂਰ ਕਰਾਂਗੇ।
ਠੀਕ।